ਸਤਿ ਸ਼੍ਰੀ ਅਕਾਲ, Punjabi corner collection ਦੇ ਵਿੱਚ ਤੁਹਾਡਾ ਸਵਾਗਤ ਹੈ। ਆਸ ਕਰਦੇ ਹਾਂ ਕਿ ਸਾਰੀਆਂ ਭੈਣਾਂ ਠੀਕ ਠਾਕ ਹੋਣਗੀਆਂ। ਅਸੀਂ ਵੀ ਚੜ੍ਹਦੀ ਕਲਾ ਵਿੱਚ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੀ ਵੀ ਵੀਰ ਭੈਣ ਕੋਈ ਸਾਡੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਸ਼ੇਅਰ ਕਰੋ ਤੇ ਜਿਹੜਾ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਓ, ਤਾਂ ਜੋ ਜਿਹੜਾ ਸਾਡੀ ਕੋਈ ਵੀ ਵੀਡੀਓ ਆਉਂਦੀ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਤੋਂ ਜਲਦੀ ਪਹੁੰਚੇ ਤੇ ਤੁਸੀਂ ਸਾਡੀ ਵੀਡੀਓ ਨੂੰ ਵਾਚ ਕਰ ਸਕੋ। ਅੱਛਾ, ਜਿਹੜੀ ਅੱਜ ਦੀ ਵੀਡੀਓ ਅਸੀਂ ਲੈ ਕੇ ਆਏ ਹਾਂ, ਬਹੁਤ ਸੋਹਣੇ ਸੂਟਾਂ ਵਿੱਚ ਕੈਮਰਿਕ ਦੇ ਸੂਟ ਰਹਿਣਗੇ ਤੇ ਸਿਮਰ ਕਾਟਨ ਦੇ ਸੂਟ ਰਹਿਣਗੇ, ਬਹੁਤ ਵਧੀਆ, ਬਹੁਤ ਮਿੱਠੇ ਪ੍ਰਾਈਸ ਦੇ ਵਿੱਚ ਰਹਿਣਗੇ। ਤੇ ਸੋਹਣੇ ਸੋਹਣੇ ਸੂਟ ਦੇਖਣ ਲਈ, ਸਾਰੇ ਪੂਰੇ ਸੂਟਾਂ ਦੀ ਪੂਰੀ ਇਨਫੋਰਮੇਸ਼ਨ ਲੈਣ ਲਈ ਤੁਸੀਂ ਸਾਡੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਠੀਕ ਹੈ। ਭੈਣ ਭਰਾ ਨੂੰ ਇਹੀ ਰਿਕੁਐਸਟ ਹੈ ਵੀ ਕੋਈ ਵੀ ਸਾਡਾ ਭੈਣ ਭਰਾ ਸਕਿੱਪ ਕਰਕੇ ਨਾ ਦੇਖੇ, ਤਾਂ ਜੋ ਤੁਹਾਨੂੰ ਜਿਹੜਾ ਪ੍ਰਾਈਜ਼ ਹੈ ਉਹ ਸਹੀ ਤਰ੍ਹਾਂ, ਕੱਪੜੇ ਦਾ ਜਿਹੜਾ ਹੈਗਾ ਸਟੱਫ ਦਾ ਤੁਹਾਨੂੰ ਸਹੀ ਪਤਾ ਲੱਗ ਸਕੇ, ਠੀਕ ਹੈ। ਕਿਉਂਕਿ ਅਸੀਂ ਸਾਰੇ ਪੂਰੀ ਵੀਡੀਓ ਦੇ ਵਿੱਚ ਪੂਰੀ ਇਨਫੋਰਮੇਸ਼ਨ ਦਿੰਦੇ ਆ, ਜੋ ਵੀ ਅਸੀਂ ਸੂਟ ਦਿਖਾਉਂਦੇ ਆ ਤੁਹਾਨੂੰ ਉਹਦੀ ਪੂਰੀ ਇਨਫੋਰਮੇਸ਼ਨ ਦੇਖਿਓ, ਤਾਂ ਕਰਕੇ ਤੁਸੀਂ ਸਾਰੀ ਪੂਰੀ ਵੀਡੀਓ ਵਾਚ ਕਰਿਓ, ਠੀਕ ਹੈ। ਲਾਸਟ ਤੱਕ ਸਾਡੀ ਵੀਡੀਓ ਤੱਕ ਬਣੇ ਰਹੋ ਤੇ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਸ਼ੁਰੂ। ਪਹਿਲਾ ਸੂਟ ਆਪਣੇ ਕੋਲ ਸਿਮਰ ਕਾਟਨ ਦੇ ਵਿੱਚ, ਸਿਮਰ ਕਾਟਨ ਦੇ ਵਿੱਚ ਸੂਟ ਹੈ। ਪ੍ਰਿੰਟਡ ਸ਼ਰਟ ਰਹੂਗੀ, ਪਲੇਨ ਇਹਦੇ ਨਾਲ ਬਾਟਮ ਰਹੂਗੀ, ਠੀਕ ਹੈ। ਡਿਜ਼ਾਈਨਰ ਪੀਸ। ਇਹ ਇਹਦੀ ਸ਼ਰਟ ਹੈ। ਸਿਮਰ ਕਾਟਨ ਸਟੱਫ ਹੈ, ਬਹੁਤ ਵਧੀਆ, ਬਹੁਤ ਸੌਫਟ ਸਟੱਫ ਹੈ। ਤੇ ਜਿਹੜਾ ਸਿਮਰ ਕਾਟਨ ਸਟੱਫ ਹੁੰਦਾ ਉਹ ਸ਼ਾਈਨ ਕਰਦਾ, ਭੈਣਾਂ ਨੂੰ ਪਤਾ ਹੀ ਹੈ ਇਸ ਗੱਲ ਦਾ। ਤੇ ਇਹ ਇਹਦਾ ਬਾਰਡਰ ਬਣਿਆ ਵਾ, ਡਿਜ਼ਾਈਨਰ ਬਾਰਡਰ ਬਣਿਆ ਵਾ। ਇਹਦੀ ਸ਼ਰਟ ਦੀ ਪੂਰੀ ਦੀ ਲੁੱਕ ਹੈ। ਇਹ ਇਹਦੀਆਂ ਸਲੀਵਸ, ਸਾਈਡ ਤੇ ਸਲੀਵਸ ਰਹਿਣਗੀਆਂ ਇਹਦੀ। ਬੈਕ ਸਾਈਡ ਵੀ ਇਸ ਤਰ੍ਹਾਂ ਹੈ। ਠੀਕ ਹੈ ਜੀ। ਬਹੁਤ ਸੋਹਣਾ ਸਟੱਫ ਹੈ, ਬਹੁਤ ਹੀ ਮੁਲਾਇਮ। ਤੇ ਇਹ ਕਲਰ ਰਹਿਣ ਵਾਲਾ ਹੈ ਗ੍ਰੇ, ਗ੍ਰੇ ਕਲਰ ਦੇ ਵਿੱਚ ਬਹੁਤ ਸੋਹਣਾ ਪੀਸ ਹੈ ਇਹ। ਇਹ ਪਲੇਨ ਇਹਦੇ ਨਾਲ ਬਾਟਮ ਹੈ, ਕਾਟਨ ਦੀ ਬਾਟਮ ਪਲੇਨ।
2.5 ਮੀਟਰ ਦੀ ਕੱਟ ਰਹਿਣ ਵਾਲੀ ਹੈ ਤੇ ਹਾਫ ਪਿਓਰ ਦੁਪੱਟਾ, ਹਾਫ ਪਿਓਰ ਦੁਪੱਟਾ ਰਹੇਗਾ ਇਹਦੇ ਨਾਲ, ਪਲੇਨ ਦੁਪੱਟਾ।
ਫੁੱਲ ਪਿਓਰ ਨਹੀਂ ਗਾ? ਫੁੱਲ ਆ, ਹਾਫ ਨਹੀਂ, ਫੁੱਲ ਪਿਓਰ ਆ।
ਸੌਰੀ, ਦੁਪੱਟਾ ਫੁੱਲ ਪਿਓਰ ਹੈ ਇਹਦੇ ਨਾਲ, ਫੁੱਲ ਪਿਓਰ ਦੁਪੱਟਾ ਹੈ ਇਹਦੇ ਨਾਲ, ਪਲੇਨ ਬਾਟਮ ਤੇ ਪ੍ਰਿੰਟਡ ਸ਼ਰਟ ਰਹੇਗੀ। ਤੇ ਫੁੱਲ ਪਿਓਰ ਦਾ ਦੁਪੱਟਾ, ਜੇ ਆਪਾਂ ਖਾਲੀ ਦੁਪੱਟਾ ਲਈਏ ਤਾਂ ਇਹਦਾ ਪ੍ਰਾਈਜ਼ 250-300 ਰੁਪਈਆ ਹੁੰਦਾ ਹੈਗਾ, ਤੋਂ ਫਿਰ ਡਾਈ ਕਰਾਉਣ ਵਾਲਾ ਵੀ 50 ਰੁਪਈਏ ਲੈ ਜਾਂਦਾ। ਤੇ ਇਹ ਅਸੀਂ ਫੁੱਲ ਪਿਓਰ ਦੇ ਨਾਲ ਸ਼ਿਮਰ ਦੀ ਸ਼ਰਟ, ਜੇ ਇਕੱਲੀ ਸ਼ਿਮਰ ਦੀ ਸ਼ਰਟ ਲਈਏ ਤਾਂ 500-600 ਤੋਂ ਘੱਟ ਸ਼ਿਮਰ ਦੀ ਸ਼ਰਟ ਨਹੀਂ ਆਉਂਦੀ ਗੀ। ਤੇ ਸਾਰਾ ਸਾਰਾ ਪੂਰਾ ਪੀਸ ਅਸੀਂ ਤਿਆਰ ਤੁਹਾਨੂੰ 750 ਦੇ ਵਿੱਚ ਦਿੰਦੇ ਹਾਂ, 750 ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ 750। ਇਹਦੇ ਵਿੱਚ ਸਾਡੇ ਕੋਲ ਦੋ ਕਲਰ ਨੇ। ਇਹ ਪਹਿਲਾ ਕਲਰ ਹੈ ਜਿਹੜਾ, ਉਹ ਗ੍ਰੇ ਕਲਰ ਹੈ। Second colour wine shade, second colour wine, wine colour ਇਹ। ਬਹੁਤ ਸੋਹਣਾ ਸਟੱਫ ਹੈ ਤੇ ਬਹੁਤ ਸੋਹਣੀ ਗ੍ਰੇਸ ਆ ਰਹੀ ਹੈ ਇਸ ਕਲਰ ਦੀ, ਠੀਕ ਹੈ। ਸੇਮ ਸਟੱਫ ਰਹੂਗਾ, ਸੇਮ ਪ੍ਰਿੰਟ ਰਹੇਗਾ ਇਹਦਾ, ਠੀਕ ਹੈ ਜੀ। ਤੇ ਇਹ ਇਹਦੀ ਬਾਟਮ ਹੈ, ਇਹਦਾ ਦੁਪੱਟਾ ਫੁੱਲ ਪਿਓਰ ਦਾ, 750 ਪ੍ਰਾਈਸ। ਦੋ ਕਲਰ ਹੈ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੇ ਸਾਡੇ ਨਾਲ ਤੁਸੀਂ ਸੰਪਰਕ ਕਰਕੇ ਬਾਈ ਕਰ ਸਕਦੇ ਹੋ, ਠੀਕ ਹੈ। ਸਾਡੀ ਸਕਰੀਨ ਦੇ ਉੱਤੇ ਨੰਬਰ ਸ਼ੋ ਹੋ ਰਿਹਾ ਹੋਊਗਾ। ਇਹ ਦੇਖੋ, ਪਿਓਰ ਸਿਮਰ ਕਾਟਨ ਹੈ, ਪਿਓਰ ਸਿਮਰ ਕਾਟਨ, ਠੀਕ ਹੈ ਜੀ। ਇਹ ਸੀ ਆਪਣੇ ਸਿਮਰ ਦੇ ਸੂਟ। ਅਗਲੇ ਸੂਟ ਆਪਣੇ ਕੋਲ ਜਿਹੜੇ ਉਹ ਕੈਮਰਿਕ ਦੇ ਵਿੱਚ, ਕੈਮਰਿਕ ਦੇ ਵਿੱਚ ਪਿਓਰ ਕੈਮਰਿਕ ਕਾਟਨ, ਬਹੁਤ ਹੀ ਮਿੱਠੇ ਪ੍ਰਾਈਸ ਦੇ ਵਿੱਚ, ਬਹੁਤ ਸੋਹਣਾ ਸਟੱਫ। ਇਹ ਵੀ ਡਿਜ਼ਾਈਨਰ ਪੀਸ ਹੈ, ਡਿਜ਼ਾਈਨਰ ਇਹਦੀ ਸ਼ਰਟ ਬਣੀ ਹੋਊਗੀ ਨੇਵੀ ਕਲਰ ਦੇ ਵਿੱਚ।
ਇਹ ਬੈਕ ਸਾਈਡ ਹੈ।
ਦੋਨੋਂ ਸਾਈਡ, ਅੱਗੇ ਪਿੱਛੇ।
ਆ ਦੇਖੋ, ਇਹਦਾ ਫਰੰਟ ਸਾਈਡ ਹੈ। ਕਿੰਨੀ ਸੋਹਣੀ ਡਿਜ਼ਾਈਨਿੰਗ ਹੈ ਇਹਦੇ ਵਿੱਚ, ਦੇਖੋ।
ਤੁਹਾਡੇ ਮੂੰਹ ਆ ਗਿਆ।
ਕੈਮਰਿਕ ਕਾਟਨ, ਇਹਨੂੰ ਨੇਵੀ ਸਟੋਨ ਦੇ ਨਾਲ ਹਾਈਲਾਈਟ ਕੀਤਾ ਗਿਆ। ਜੋ ਵੀ ਡਿਜ਼ਾਈਨ ਉੱਪਰ ਬਣਿਆ ਹੋਇਆ ਨਾ, ਇਹਨੂੰ ਨੇਵੀ ਸਟੋਨ ਦੇ ਨਾਲ ਹਾਈਲਾਈਟ ਕੀਤਾ ਗਿਆ। ਬਹੁਤ ਸੋਹਣਾ ਪੀਸ ਹੈ ਇਹ। ਇਹਦੀਆਂ ਸਲੀਵਸ ਰਹਿਣਗੀਆਂ, ਠੀਕ ਹੈ ਜੀ। ਇਹਦੀ ਬੈਕ ਸਾਈਡ, ਬੈਕ ਸਾਈਡ ਇਸ ਤਰ੍ਹਾਂ ਬਣੂਗੀ।
ਅੱਗੇ ਪਿੱਛੇ।
ਇਹਦੀ ਬੈਕ ਸਾਈਡ ਰਹਿਣ ਵਾਲੀ ਹੈ। ਬਹੁਤ ਸੋਹਣਾ ਸਟੱਫ ਹੈ ਤੇ ਬਹੁਤ ਸੋਹਣਾ ਕਲਰ ਹੈ ਤੇ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਇਹਦੀ ਬਾਟਮ ਰਹਿਣ ਵਾਲੀ ਹੈ, ਪਲੇਨ ਬਾਟਮ ਰਹੇਗੀ ਪਿਓਰ ਕਾਟਨ ਦੇ ਵਿੱਚ। ਇਹਦਾ ਦੁਪੱਟਾ, ਇਹਦੇ ਨਾਲ ਵੀ ਦੁਪੱਟਾ ਪਿਓਰ ਦਾ ਰਹਿਣ ਵਾਲਾ ਹੈ, ਟਾਈ ਡਾਈ ਦੇ ਨਾਲ। ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਹੈ। ਬਹੁਤ ਮਿੱਠੇ ਪ੍ਰਾਈਸ ਦੇ ਵਿੱਚ, ਜੇ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰੀਏ ਤਾਂ 650, 650 ਦੇ ਵਿੱਚ ਇਹ ਸੂਟ ਤੁਹਾਡੇ ਤੱਕ ਅਸੀਂ ਪ੍ਰੋਵਾਈਡ ਕਰਵਾ ਸਕਦੇ ਹਾਂ ਸ਼ਿਪਿੰਗ ਫ੍ਰੀ ਦੇ ਨਾਲ, ਠੀਕ ਹੈ ਜੀ। ਇਹਦੇ ਵਿੱਚ ਵੀ ਸਾਡੇ ਕੋਲ ਦੋ ਕਲਰ। ਅਗਲਾ ਕਲਰ ਜਿਹੜਾ ਦਿਖਾ ਰਹੇ ਹਾਂ ਤੁਹਾਨੂੰ ਮਹਿਰੂਨ ਦੇ ਵਿੱਚ, ਮਹਿਰੂਨ ਕਲਰ। ਹਰੇਕ ਕਲਰ ਦੀ ਆਪਣਾ ਆਪਣਾ ਗ੍ਰੇਸ, ਅਲੱਗ-ਅਲੱਗ ਗ੍ਰੇਸ ਹੈ ਹਰੇਕ ਕਲਰ ਦਾ।
ਇਹਦੇ ਚ ਰੈੱਡ ਆ ਰਿਹਾ।
ਰੈੱਡ, ਇਹ ਰੈੱਡ ਕਲਰ ਨਹੀਂ ਹੈ, ਵੀਡੀਓ ਦੇ ਵਿੱਚ ਰੈੱਡ ਕਲਰ ਆ ਰਿਹਾ, ਇਹ ਮਹਿਰੂਨ ਕਲਰ ਹੈ, ਮਹਿਰੂਨ ਕਲਰ। ਕਲਰ ਅਸੀਂ ਤੁਹਾਨੂੰ ਨਾਲ ਦੀ ਨਾਲ ਦੱਸਦੇ ਰਹਿੰਦੇ ਕਿਉਂਕਿ ਵੀਡੀਓ ਦੇ ਵਿੱਚ ਅਲੱਗ-ਅਲੱਗ ਕਲਰ ਆਉਂਦੇ। ਇਹਦੀ ਬੈਕ ਸਾਈਡ ਹੈ, ਠੀਕ ਹੈ ਜੀ। ਦੇਖੋ, ਇਹਦੀ ਬੈਕ ਸਾਈਡ ਹੈ, ਇਹਦੀਆਂ ਸਲੀਵਸ ਰਹਿਣਗੀਆਂ, ਠੀਕ ਹੈ ਜੀ। ਇਹਦੀ ਬਾਟਮ ਰਹਿਣ ਵਾਲੀ ਹੈ।
ਇਹਦਾ ਦੁਪੱਟਾ ਪਿਓਰ, ਬਹੁਤ ਪਿਆਰਾ ਦੁਪੱਟਾ। 650 ਪ੍ਰਾਈਜ਼ ਹੈ ਇਹਦਾ। ਪੀਕੋ ਕਰਨ ਦੀ ਵੀ ਲੋੜ ਨਹੀਂ, ਪੀਕੋ ਵੀ ਨਾਲ ਕੀਤਾ ਹੋਇਆ ਤੇ ਟਾਈ ਡਾਈ ਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ। ਇਹ ਸੀ ਅੱਜ ਦੇ ਬਹੁਤ ਸੋਹਣੇ ਸੋਹਣੇ ਸੂਟ। ਤੇ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਤੁਸੀਂ ਕਰ ਸਕਦੇ ਹੋ। ਠੀਕ ਹੈ ਜੀ। ਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟਾਂ ਨੂੰ ਦੇਖਣ ਲਈ ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ the and. ਧੰਨਵਾਦ।